ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਭਾਰਤੀ ਆਰੀਆ ਲੋਕਾਂ ਬਾਰੇ। ਤੇ ਸ਼ੁਰੂ ਕਰ ਦਿਆਂਗੇ। ਜਾਣ ਪਛਾਣ। ਭਾਰਤੀ ਆਰੀਆ ਬਹੁਤ ਬਲਵਾਨ, ਗੋਰੇ ਅਤੇ ਖਿੱਚ ਭਰਪੂਰ ਸ਼ਖਸੀਅਤ ਦੇ ਮਾਲਕ ਸਨ। ਮੂਲ ਰੂਪ ਵਿੱਚ ਪੇਂਡੂ ਸਭਿਅਤਾ। ਸਾਹਿਤਕ ਪੱਖੋਂ ਵੀ ਇਹ ਸਭਿਅਤਾ ਸੰਸਾਰ ਦੀਆਂ ਬਾਕੀ ਸਭਿਅਤਾਵਾਂ ਤੋਂ ਕਾਫੀ ਅੱਗੇ ਸੀ। ਪਹਿਲਾ ਵਿਚਾਰ ਸਪਤ ਸਿੰਧੂ, ਅਵਿਨਾਸ਼ ਚੰਦਰ ਦਾਸ, ਡਾਕਟਰ ਸੰਪੂਰਨਾਨੰਦ ਆਦਿ। ਦੂਸਰਾ ਵਿਚਾਰ ਮੱਧ ਏਸ਼ੀਆ, ਮੈਕਸਮੂਲਰ। ਤੀਸਰਾ ਵਿਚਾਰ ਆਸਟਰੀਆ ਹੰਗਰੀ, ਪੀ ਗਾਈਲਾਸ ਮੈਕਡੋਨਲਡ ਆਦਿ। ਚੌਥਾ ਵਿਚਾਰ ਉੱਤਰੀ ਧਰੁਵ ਅਤੇ ਤਿੱਬਤ, ਬਾਲ ਗੰਗਾਧਰ ਧਰ ਤਿਲਕ ਅਤੇ ਸਵਾਮੀ ਦਇਆਨੰਦ। ਹਿਸਟੋਰੀਕਲ ਸੋਰਸ, ਇਤਿਹਾਸਕ ਸੋਮੇ। ਵੈਦਿਕ ਸਾਹਿਤ, ਰਿਗਵੇਦ, ਯਜੁਰਵੇਦ, ਸਾਮਵੇਦ, ਅਥਰਵਵੇਦ, ਪੁਰਾਣ ਅਤੇ ਮਹਾਕਾਵਿ, ਰਮਾਇਣ ਅਤੇ ਮਹਾਭਾਰਤ, ਉਪਨਿਸ਼ਦ, ਆਰਯ ਵੇਦਾਂਗ ਆਦਿ। ਦੇਖ ਸਕਦੇ ਹੋ ਪਿਕਚਰ ਰਿਗਵੇਦ ਦੀ। ਅੱਗੇ ਦੋ ਸ਼ਾਖਾਵਾਂ ਵਿੱਚ ਅੱਗੇ ਪੰਜਾਬ ਵਿੱਚ ਪਹੁੰਚਣਾ, ਆਪਸੀ ਯੁੱਧ, ਉੱਤਰ ਵੈਦਿਕ ਕਾਲ ਵਿੱਚ ਵਿਸਥਾਰ। ਆਹ ਦੇਖ ਸਕਦੇ ਆਪਾਂ ਇਹਦੇ ਵਿੱਚ ਜਿਹੜੀ ਉਹਨਾਂ ਦੀ ਮੁੱਢਲੀਆਂ ਵਸਤਾਂ ਸੀ, ਇਹ ਏਰੀਏ ਦੇ ਵਿੱਚ ਸੀ। ਇੰਡੋ ਆਰੀਅਨ ਆ ਦੇਖ ਸਕਦੇ ਆਪਾਂ ਆਹ ਏਰੀਏ ਦੇ ਵਿੱਚ। ਅੱਗੇ ਰਾਜਨੀਤਿਕ ਸੰਗਠਨ: ਰਾਜਾ, ਸਭਾ ਤੇ ਸਮਿਤੀ, ਮੁੱਖ ਅਧਿਕਾਰੀ। ਰਾਜੇ ਦੇ ਵਿੱਚ ਰਾਜਨ, ਹੌਲੀ ਹੌਲੀ ਪਦਵੀ ਜੱਦੀ ਬਣ ਗਈ। ਸਮਰਾਟ, ਅਧਿਰਾਜ, ਰਾਜਾਧਿਰਾਜ, ਵਿਰਾਟ, ਸਾਰਵਭੌਮ ਆਦਿ। ਕਈ ਤਰ੍ਹਾਂ ਦੇ ਜੱਗ, ਸਭਾ ਅਤੇ ਸਮਿਤੀ। ਪਰਜਾਪਤੀ ਬ੍ਰਹਮ ਦੀਆਂ ਧੀਆਂ, ਸਭਾ ਵਿਦਵਾਨ ਦਾ ਸੰਗਠਨ, ਸਮਿਤੀ ਕਬੀਲੇ ਦੇ ਸਾਰੇ ਲੋਕਾਂ ਦਾ ਸੰਗਠਨ, ਮੁੱਖ ਅਧਿਕਾਰੀ, ਪੁਰੋਹਿਤ, ਸੈਲਾਨੀ, ਗ੍ਰਾਮੀਣ। ਸਪਸ਼, ਸਮਗਰ, ਰੋਹਤਰੀ, ਭਗਦਹੋ, ਕਸ਼ੱਤਰੀ ਆਦਿ। ਰਾਜਨੀਤਿਕ ਸੰਗਠਨ ਇਹ ਰਾਜ ਸੀ ਉਸ ਸਮੇਂ। ਅੰਗ, ਮਗਧ, ਕਾਸ਼ੀ, ਕੌਸ਼ਲ, ਬੰਜੀ, ਮੱਲ, ਬਤਸ਼, ਕਰੂਰ, ਪੰਚਾਲ, ਮਤਸ਼ਿਆ, ਚੇਂਦੀ, ਸੂਰਸੈਨ, ਅਸ਼ਮਕ, ਅਵੰਤੀ, ਕੰਬੋਜ, ਗੰਧਾਰ। ਠੀਕ ਹੈ, ਇਹ ਇਹਨਾਂ ਦੀਆਂ ਰਾਜਧਾਨੀਆਂ ਨੇਗੀਆਂ ਇਹਨਾਂ ਦੀ। ਅੱਗੇ ਆਰਥਿਕ ਹਾਲਾਤ, ਪਸ਼ੂ ਪਾਲਣ। ਸ਼ੁਰੂ ਵਿੱਚ ਚਰਵਾਹਿਆਂ ਦੀ ਜਾਤੀ। ਗਾਂ ਆਰਥਿਕ ਹਾਲਾਤਾਂ ਦੀ ਨਿਰਧਾਰਕ, ਗਊ ਮਾਤਾ ਦੀ ਪੂਜਾ ਕਰਨ ਲੱਗੇ। ਖੇਤੀਬਾੜੀ ਉਰਵਰਾ ਅਤੇ ਖਿੱਲਿਆ। ਵਰਖਾ ਹੀ ਆਮ ਤੌਰ 'ਤੇ ਸਿੰਚਾਈ ਦਾ ਸਾਧਨ। ਉੱਤਰ ਵੈਦਿਕ ਕਾਲ ਵਿੱਚ ਲੋਹੇ ਦੇ ਹਲ ਬਲਦਾਂ ਨਾਲ ਜੋੜ ਕੇ ਖੇਤੀ। ਆਹ ਦੇਖ ਸਕਦੇ ਪਿਕਚਰ ਦੇ ਵਿੱਚ।
ਆਰਥਿਕ ਹਾਲਾਤ, ਵਪਾਰ ਅਤੇ ਉਦਯੋਗ। ਪਣੀ, ਵਸਤੂ ਵਟਾਂਦਰਾ, ਨਿਸ਼ਕ, ਸਾਤਮਾਨ, ਕ੍ਰਿਸ਼ਨਲ, ਸੰਘ ਅਤੇ ਜਾਂ ਗਿਲਾਡ, ਕੱਪੜਾ ਬੁਣਨਾ ਪ੍ਰਸਿੱਧ ਧੰਦਾ, ਤਰਖਾਣ, ਲੁਹਾਰ, ਸੁਨਿਆਰੇ, ਘੁਮਿਆਰ, ਨਾਈ ਆਦਿ। ਸਮਾਜਿਕ ਹਾਲਾਤ। ਪਿਤਾ ਪ੍ਰਧਾਨ ਸਮਾਜ, ਗ੍ਰਹਿਪਤੀ ਜਾਂ ਕੁਲਪਤੀ, ਸੰਯੁਕਤ ਪਰਿਵਾਰ ਪ੍ਰਣਾਲੀ। ਸਭ ਤੋਂ ਵੱਡੀ ਉਮਰ ਵਾਲਾ ਪੁਰਸ਼ ਪਰਿਵਾਰ ਦਾ ਮੁਖੀ। ਮੁਖੀਏ ਦੀ ਮੌਤ ਤੋਂ ਬਾਅਦ ਪਰਿਵਾਰ ਵਿੱਚੋਂ ਵੱਡਾ ਪੁੱਤਰ ਮੁਖੀ ਬਣਾਇਆ ਜਾਂਦਾ ਸੀ। ਇਸਤਰੀਆਂ ਦੀ ਸਥਿਤੀ। ਰਿਗਵੈਦਿਕ ਕਾਲ ਵਿੱਚ ਸਨਮਾਨ ਦਾ ਦਰਜਾ ਪ੍ਰਾਪਤ ਸੀ। ਸਵੰਬਰ, ਅਰਧਾਂਗਣੀ, ਸਹਿਧਰਮਣੀ, ਅਪਲਾ, ਵਿਸਬਾਰਾ, ਘੋਸ਼ਾ, ਨਿਵਾਵਰੀ ਆਦਿ ਪ੍ਰਸਿੱਧ ਇਸਤਰੀਆਂ। ਉੱਤਰ ਵੈਦਿਕ ਕਾਲ ਵਿੱਚ ਮਹੱਤਤਾ ਘਟ ਗਈ। ਪਿਕਚਰ ਵਿੱਚ ਦੇਖ ਸਕਦੇ ਹੋ। ਵਿਆਹ ਸੰਸਥਾ। ਵਿਆਹ ਸੰਸਥਾ। ਰਿਗਵੈਦਿਕ ਕਾਲ ਵਿੱਚ ਪਤੀ ਚੁਣਨ ਦਾ ਅਧਿਕਾਰ। ਅਮੀਰ ਲੋਕ ਅਤੇ ਰਾਜਿਆਂ ਵਿੱਚ ਬਹੁ ਪਤਨੀ ਵਿਆਹ ਪ੍ਰਚਲਿਤ ਸੀ। ਦਹੇਜ ਪ੍ਰਥਾ ਵੀ ਪ੍ਰਚਲਿਤ ਸੀ। ਸਤੀ ਪ੍ਰਥਾ ਅਤੇ ਕੰਨਿਆ ਹੱਤਿਆ ਵਰਗੀਆਂ ਕੁਰੀਤੀਆਂ ਪ੍ਰਚਲਿਤ ਨਹੀਂ ਸਨ। ਵਰਨ ਵਿਵਸਥਾ ਜਾਂ ਜਾਤੀ ਪ੍ਰਥਾ। ਕੁਝ ਲੇਖਕ ਰਿਗਵੈਦ ਦੇ 10ਵੇਂ ਮੰਡਲ ਵਿੱਚ ਪੁਰਸ਼ ਸੂਤਰ ਦੇ ਆਧਾਰ 'ਤੇ ਮੰਨਦੇ ਹਨ ਕਿ ਇਸ ਕਾਲ ਵਿੱਚ ਜਾਤੀ ਪ੍ਰਥਾ ਮੌਜੂਦ ਸੀ। ਰਿਗਵੇਦ ਦੇ ਕਈ ਜਗ੍ਹਾ ਆਰੀਆ ਵਰਨ ਅਤੇ ਦਾਸ ਵਰਨ ਦਾ ਉਲੇਖ। ਵਰਨ ਤੋਂ ਭਾਵ ਰੰਗ। ਤਿੰਨ ਸ਼੍ਰੇਣੀਆਂ ਦੀ ਹੋਂਦ ਵਿੱਚ ਆਇਆ। ਪਹਿਲਾ ਰਣ ਭੂਮੀ ਵਿੱਚ ਲੜਨ ਵਾਲੇ, ਦੂਸਰਾ ਪੁਰੋਹਿਤ, ਤੀਸਰਾ ਆਮ ਲੋਕ। ਇਹਨਾਂ ਸ਼੍ਰੇਣੀਆਂ ਦੇ ਕੋਈ ਵੱਖੋ ਵੱਖਰੇ ਨਿਯਮ ਨਹੀਂ ਸਨ। ਉੱਤਰ ਵੈਦਿਕ ਕਾਲ ਵਿੱਚ ਜਾਤੀ ਪ੍ਰਥਾ ਕਠੋਰ ਰੂਪ ਵਿੱਚ ਸਾਹਮਣੇ ਆਈ। ਬ੍ਰਾਹਮਣ ਜੱਗ ਕਰਾਉਣਾ, ਪਾਠ ਪੂਜਾ ਅਤੇ ਸਿੱਖਿਆ ਪ੍ਰਦਾਨ ਕਰਨਾ। ਕਸ਼ੱਤਰੀ ਯੁੱਧ, ਜਨਤਾ ਦੀ ਰੱਖਿਆ ਅਤੇ ਸ਼ਾਸਨ ਚਲਾਉਣਾ। ਵੈਸ਼ ਖੇਤੀ ਅਤੇ ਵਪਾਰ। ਸ਼ੂਦਰ ਇਹਨਾਂ ਤਿੰਨ ਵਰਗਾਂ ਦੀ ਸੇਵਾ ਕਰਨਾ। ਆਸ਼ਰਮ ਅੱਗੇ ਬ੍ਰਹਮਚਾਰੀ ਆਸ਼ਰਮ, ਸਿੱਖਿਆ ਪ੍ਰਾਪਤੀ 0 ਤੋਂ 25 ਸਾਲ, 25 ਤੋਂ 50 ਸਾਲ। ਗ੍ਰਹਿਸਥੀ ਆਸ਼ਰਮ, ਵਿਵਹਾਰਿਕ ਜੀਵਨ 50 ਤੋਂ 75। ਵਾਨਪ੍ਰਸਥ ਆਸ਼ਰਮ, ਅਧਿਆਤਮਿਕ ਅਤੇ ਦਾਰਸ਼ਨਿਕ ਸਿੱਖਿਆ 75 ਤੋਂ 100। ਸੰਨਿਆਸੀ ਸੰਨਿਆਸ ਆਸ਼ਰਮ, ਮੁਕਤੀ ਦੀ ਪ੍ਰਾਪਤੀ। ਇਹ ਪਹਿਲਾ ਆਸ਼ਰਮ, ਇਹ ਦੂਸਰਾ, ਤੀਸਰਾ, ਚੌਥਾ, ਠੀਕ ਹੈ। ਇਹ ਆਸ਼ਰਮ ਸੀ ਉਸ ਸਮੇਂ। ਅੱਗੇ ਭੋਜਨ ਦੇਖ ਲਓ। ਭੋਜਨ ਦੇ ਵਿੱਚ ਭੋਜਨ, ਫੂਡ, ਇਸ ਤਰ੍ਹਾਂ ਜਿਹੜੀਆਂ ਵਸਤਾਂ ਜੀ ਉਹ ਭੋਜਨ ਦੇ ਰੂਪ ਵਿੱਚ ਪ੍ਰਾਪਤ ਕਰਦੇ ਸੀ। ਕੱਪੜੇ, ਗਹਿਣੇ, ਮਨੋਰੰਜਨ ਅਤੇ ਸਿੱਖਿਆ। ਦੇਖ ਸਕਦੇ ਸਿੱਖਿਆ ਕਿਵੇਂ ਮਿਲਦੀ ਸੀ। ਆਕਾਸ਼ ਦੇ ਦੇਵਤਾ ਵਰੁਣ, ਸੂਰਜ, ਇੰਦਰ, ਦਿਆਕੋਸ਼। ਧਰਤੀ ਦੇ ਦੇਵਤਾ ਅਗਨੀ, ਪ੍ਰਿਥਵੀ, ਸਰਸਵਤੀ। ਵਾਯੂਮੰਡਲ ਦੇ ਦੇਵਤਾ ਵਾਯੂ, ਰੁਦਰ, ਵਤ। ਰਿਗਵੈਦਿਕ ਕਾਲ ਦੇ ਕੁਝ ਮਹੱਤਵਪੂਰਨ ਦੇਵੀ ਦੇਵਤੇ। ਵਰੁਣ ਸਭ ਤੋਂ ਮਹੱਤਵਪੂਰਨ ਦੇਵਤਾ। ਇੰਦਰ ਵਰਖਾ ਅਤੇ ਯੁੱਧ ਦਾ ਦੇਵਤਾ। ਰਿਗਵੈਦ ਵੇਦ ਵਿੱਚ ਬਹੁਤ ਮਹੱਤਵਪੂਰਨ ਥਾਂ। ਸੂਰਜ ਇਹ ਵੀ ਮੁੱਖ ਦੇਵਤਿਆਂ ਵਿੱਚੋਂ ਸੀ। ਊਸ਼ਾ ਆਰੀਆ ਦੀ ਮਹੱਤਵਪੂਰਨ ਦੇਵੀ ਸੀ। ਰੁਦਰ ਹਨੇਰੇ ਅਤੇ ਤੂਫਾਨ ਦਾ ਦੇਵਤਾ। ਅਗਨੀ, ਅਗਨੀ ਨੂੰ ਸਤਿਕਾਰਤ ਮੰਨਦੇ ਹੋਏ ਉਸ ਦੇ ਸਾਹਮਣੇ ਵਿਆਹ ਹੁੰਦਾ ਸੀ। ਸ਼ਿਵਜੀ, ਵਿਸ਼ਨੂੰ, ਬ੍ਰਹਮਾ, ਗਣੇਸ਼ ਆ ਦੇਖ ਸਕਦੇ, ਸ਼ਿਵਾ, ਬ੍ਰਹਮਾ, ਵਿਸ਼ਨੂੰ। ਦੇਣ ਕੀ ਰਹੀ ਇਸ ਦੀ? ਉਸ ਸਮੇਂ ਸੰਸਕ੍ਰਿਤ ਭਾਸ਼ਾ, ਗਣਤੰਤਰੀ ਰਾਜ, ਵੈਦਿਕ ਸਾਹਿਤ, ਸੰਯੁਕਤ ਪ੍ਰਣਾਲੀ, ਜਾਤੀ ਪ੍ਰਥਾ। ਦੇਖ ਸਕਦੇ ਆਪਾਂ ਇਹਨਾਂ ਦੇ ਵਿੱਚ, ਪਿਕਚਰਾਂ ਦੇ ਵਿੱਚ। ਆਰੀਆ ਦੇ ਮੱਧ ਏਸ਼ੀਆ ਤੋਂ ਆਉਣ ਦਾ ਵਿਚਾਰ ਮੁੱਖ ਰੂਪ ਵਿੱਚ ਕਿਸ ਨੇ ਦਿੱਤਾ? ਠੀਕ ਹੈ, ਇਹ ਵਿੱਚੋਂ ਲੱਭਣਾ ਤੁਸੀਂ ਕਿਹਨੇ ਕਿਹਾ ਮੱਧ ਏਸ਼ੀਆ ਤੋਂ ਆਏ। ਮਹਾਕਾਵਾਂ ਕਾਵਿ ਰਮਾਇਣ ਦੀ ਰਚਨਾ ਕਿਸ ਨੇ ਕੀਤੀ? ਇਸ ਰਿਗਵੈਦਿਕ ਕਾਲ ਵਿੱਚ ਸਮਾਜ ਵਿੱਚ ਇਸਤਰੀਆਂ ਦੀ ਸਥਿਤੀ ਸਨਮਾਨਜਨਕ ਸੀ ਜਾਂ ਸਹੀ ਜਾਂ ਗਲਤ? ਇਹ ਸਹੀ, ਸਹੀ। ਸਭਾ ਅਤੇ ਸਮਿਤੀ ਦੀ ਮਹੱਤਤਾ ਉੱਤਰ ਵੈਦਿਕ ਕਾਲ ਵਿੱਚ ਘਟੀ ਜਾਂ ਵਧੀ? ਠੀਕ ਹੈ, ਘਟੀ। ਉੱਤਰ ਵੈਦਿਕ ਕਾਲ ਵਿੱਚ ਸਮਾਜ ਕਿਹੜੀਆਂ ਮੁੱਖ ਜਾਤਾਂ ਵਿੱਚ ਵੰਡਿਆ ਹੋਇਆ ਸੀ? ਉਹ ਰਹੇ ਬ੍ਰਾਹਮਣ, ਕਸ਼ੱਤਰੀ, ਵੈਸ਼, ਸ਼ੂਦਰ। ਆਰੀਆ ਸਮਾਜ ਦੇ ਕਿਹੜੇ ਚਾਰ ਆਸ਼ਰਮ ਸਨ? ਇਹ ਚਾਰ ਆਸ਼ਰਮ ਸੀ: ਬ੍ਰਹਮਚਾਰੀ ਆਸ਼ਰਮ, ਗ੍ਰਹਿਸਥੀ ਆਸ਼ਰਮ, ਵਾਨਪ੍ਰਸਥ ਆਸ਼ਰਮ, ਸੰਨਿਆਸ ਆਸ਼ਰਮ। ਇਹ ਚਾਰ ਤਰ੍ਹਾਂ ਦੇ ਆਸ਼ਰਮ ਸੀ। ਉਸ ਸਮੇਂ ਗਿਆਨ ਦੀ ਸਿੱਖਿਆ ਦਿੱਤੀ ਜਾਂਦੀ ਸੀ, ਠੀਕ ਹੈ, ਇਕੱਲੀ ਅਧਿਆਤਮਿਕ ਸਿੱਖਿਆ ਦਿੱਤੀ ਜਾਂਦੀ, ਜਾਣੀ ਕਿ ਇਹ ਸਹੀ ਆ।
ਤੇ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।